ਦੇਖੋ ਜੀ, ਪਹਿਲਾਂ ਤਾਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਔਰ ਦੇਸ਼ ਵਿਦੇਸ਼ ਦੇ ਵਿੱਚ ਵੱਸਦੀ ਜਿਹੜੀ ਸੰਗਤ ਹੈ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਹੋਣ ਤੇ ਨਵਾਂ ਸਾਲ ਜਿਹੜਾ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਖਾਸ ਜਿਹੜੇ ਸਾਡੇ ਕੱਚੇ ਕਰਮਚਾਰੀ ਨੇ, ਉਹਨਾਂ ਵਾਸਤੇ ਮੈਂ ਅਰਦਾਸ ਕਰਦਾ ਵੀ ਪ੍ਰਮਾਤਮਾ ਇਹਨਾਂ ਨੂੰ ਪੱਕਿਆਂ ਕਰੇ ਛੇਤੀ।
ਜਿਸ ਤਰ੍ਹਾਂ ਧੁੰਦ ਪਈ ਅੱਜ, ਧੁੰਦ ਦੀ ਕਿੰਨੀ ਕੁ ਪਰੇਸ਼ਾਨੀ ਆਉਂਦੀ ਫਿਰ ਡਰਾਈਵਰਾਂ ਕੰਡਕਟਰਾਂ ਨੂੰ?
ਦੇਖੋ ਜੀ, ਧੁੰਦ ਜਿਹੜੀ ਆ ਉਹ ਬਹੁਤ ਜ਼ਿਆਦਾ ਪੈਣ ਡਈ ਹੈ ਤੇ ਪਰੇਸ਼ਾਨੀ ਤਾਂ ਦੱਸ ਹੀ ਨਹੀਂ ਸਕਦੇ ਵੀ ਕਿੰਨੀ ਕੁ ਆ, ਤੁਹਾਡੇ ਸਾਹਮਣੇ ਹੀ ਆ ਸਾਰੀ। ਜਦੋਂ ਇੱਕਦਮ ਧੁੰਦ ਦੇ ਬੁੱਲੇ ਆਉਂਦੇ ਨੇ ਤੇ ਬੜੀ ਮੁਸ਼ਕਲ ਆਉਂਦੀ ਆ, ਡਰਾਈਵਰ ਜਿਹੜੇ ਨੇ ਉਹ ਵਿਚਾਰੇ ਅੱਖਾਂ ਰਹਿ ਜਾਂਦੀਆਂ ਨੇ, ਹਾਦਸਿਆਂ ਦਾ ਬਹੁਤ ਜ਼ਿਆਦਾ ਮਤਲਬ ਵੀ ਖਤਰਾ ਬਣਿਆ ਰਹਿੰਦਾ। ਤੇ ਜਿਹੜੇ ਜਿਹੜੀ ਸੜਕਾਂ ਦੇ ਉੱਤੇ ਲਾਈਨਿੰਗ ਹੈ, ਚਿੱਟੀ ਲਾਈਨਿੰਗ ਜਾਂ ਪੀਲੀ ਲਾਈਨਿੰਗ ਜਿਹੜੀ ਕੀਤੀ ਹੋਵੇ, ਉਹਦੇ ਨਾਲ ਜਿਹੜਾ ਉਹ ਫਾਇਦਾ ਹੁੰਦਾ, ਪਰ ਬਹੁਤ ਜਗ੍ਹਾ ਦੇ ਉੱਤੇ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਲਾਈਨਿੰਗ ਆ ਉਹ ਨਹੀਂ ਹੈਗੀ।
ਕੀ ਕਹਿਣਾ?
ਮੇਰਾ ਵਿਭਾਗਾਂ ਨੂੰ ਥੋੜ੍ਹੀ ਬੇਨਤੀ ਆ ਵੀ ਉਹ ਵੀ ਕੀਤਾ ਜਾਵੇ, ਉਹਦੇ ਨਾਲ ਜਾਨ ਮਾਲ ਦੀ ਰੱਖਿਆ ਜਿਹੜੀ ਉਹ ਹੋ ਸਕੇ।
ਸਰ, ਜਿਹੜੇ ਨੌਜਵਾਨ ਗੱਡੀਆਂ ਲੈ ਕੇ ਘੁੰਮਦੇ ਆ, ਜਿਨ੍ਹਾਂ ਨੂੰ ਨਹੀਂ ਰੂਲਾਂ ਦਾ ਪਤਾ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਨੌਜਵਾਨਾਂ ਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਚਾਹੀਦੀ ਹੈ, ਜਾਂਚ ਸਿੱਖਣੀ ਚਾਹੀਦੀ ਹੈ, ਕੋਈ ਏਡੀ ਗੱਲ ਨਹੀਂ। ਤਕਰੀਬਨ ਸਾਰੇ ਡਰਾਈਵਰ ਹੀ ਨੇ ਵਧੀਆ ਨੇ, ਕਿਉਂਕਿ ਗੱਡੀਆਂ ਇਲੈਕਟ੍ਰੋਨਿਕਸ ਆ ਗਈਆਂ ਨੇ ਔਰ ਪੜ੍ਹੇ ਲਿਖੇ ਮੁੰਡੇ ਆ ਗਏ ਨੇ। ਹੁਣ ਉਹ ਪੁਰਾਣੇ ਡਰਾਈਵਰ ਤੇ ਹੈ ਨਹੀਂ ਵੀ ਅਨਪੜ੍ਹ ਸੀਗੇ, ਇਹ ਸਾਰੇ ਪੜ੍ਹੇ ਲਿਖੇ ਨੇ ਔਰ YouTube ਤੇ ਵਗੈਰਾ ਵੀ ਸਾਰਾ ਕੁਝ ਆਉਂਦਾ ਵੀ ਕਿੱਦਾਂ ਸਾਈਨ, ਕਿਉਂਕਿ ਜਿਹੜੇ ਹਾਂ ਹੌਲੀ ਚਲਾਉਣ ਤੇ ਲਾਇਸੈਂਸ ਜਿਹੜੇ ਨੇ ਪ੍ਰੋਪਰ ਇਹਨਾਂ ਦੇ ਬਣਦੇ ਵੀ ਬੜੇ ਤਰੀਕੇ ਨਾਲ ਆ।
ਸਿਰਫ ਇਹ ਵੀ ਸਲੋ ਚਲਾਓ ਗੱਡੀ।
ਹੁਣ ਤਾਂ ਅੱਗੇ ਤੇ ਜਾਲੀ ਜੁਲੀ ਬਣ ਜਾਂਦੀ, ਹੁਣ ਤੇ ਚਲਾ ਕੇ ਤੇ ਫੇਰ ਚੱਲਦੀ ਹੈ।
ਲਾਈਟਾਂ ਵਗੈਰਾ, ਇੰਡੀਕੇਟਰ
ਇੰਡੀਕੇਟਰ ਜਿਹੜੇ ਉਹ ਸਾਰੇ ਚੱਲਦੇ ਹੋਣੇ ਚਾਹੀਦੇ ਆ ਤੁਹਾਡੀਆਂ ਗੱਡੀਆਂ ਦੇ, ਪੀਲੀਆਂ ਲਾਈਟਾਂ ਚੱਲਦੀਆਂ ਹੋਣੀਆਂ ਚਾਹੀਦੀਆਂ। ਇਹ ਨਹੀਂ ਵੀ ਤੁਸੀਂ ਤੁਹਾਨੂੰ ਵਿਜ਼ੀਬਿਲਟੀ ਦਿਖਦੀ ਹੈ ਤੁਸੀਂ ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ, ਲਾਈਟਾਂ ਜਗਾ ਕੇ ਰੱਖੋ, ਉਹ ਲਾਈਟਾਂ ਦਾ ਬਿੱਲ ਨਹੀਂ ਆਉਂਦਾ।
ਸਰ, ਰਾਤ ਨੂੰ ਵੀ ਕਾਫੀ ਕਾਫੀ ਪਰੇਸ਼ਾਨੀ ਆਉਂਦੀ ਹੋਣੀ, ਜਿਸ ਤਰ੍ਹਾਂ ਅੱਜ ਧੁੰਦ ਆ, ਰਾਤ ਨੂੰ ਤੁਹਾਨੂੰ ਵਾਪਸੀ ਵੇਲੇ ਕਿੰਨੀ?
ਦੇਖੋ ਜੀ, ਰਾਤ ਨੂੰ ਇੱਕ ਹਨੇਰਾ, ਉੱਤੋਂ ਧੁੰਦ, ਉਹ ਫਿਰ ਡਬਲ ਹੋ ਜਾਂਦੀ ਹੈ ਜੀ।
ਉੱਧਰੋਂ ਗੰਨਾ ਚੱਲ ਪਿਆ,
ਹਾਂਜੀ, ਉਹ ਗੰਨਾ ਟਰਾਲੀਆਂ ਚੱਲ ਪਈਆਂ ਨੇ ਤੇ ਬੜੇ
ਮਗਰ ਲਾਈਟ ਹੈ ਨਹੀਂ ਉਹਨਾਂ ਦੇ।
ਕੀ ਕਹਿਣਾ ਚਾਹੁੰਦੇ ਗੰਨੇ ਵਾਲਿਆਂ ਨੂੰ, ਕੀ ਕਹਿਣਾ ਚਾਹੁੰਦੇ ਜੇ ਗੰਨੇ ਲਾ ਕੇ ਦੇ ਨਾਲ?
ਜਿਹੜੇ ਗੰਨੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਜੀ ਵੀ ਜਿਹੜੇ ਤੁਹਾਡੀਆਂ ਗੰਨਾ ਜਿਹੜਾ ਵਧਾਇਆ ਹੋਇਆ, ਚਲੋ ਸਾਲ ਬਾਅਦ ਛੇ ਮਹੀਨੇ ਜਦੋਂ ਵੀ ਤੁਸੀਂ ਟਰਾਲੀਆਂ ਲੈ ਕੇ ਰੋਡ 'ਤੇ ਆਉਂਦੇ ਹੋ, ਪ੍ਰੋਪਰ ਇੰਡੀਕੇਟਰ ਵਗੈਰਾ ਜਿਹੜੀਆਂ ਲਾਈਟਾਂ ਜਿਹੜੀਆਂ ਹੁਣ ਤੇ ਡਿਜੀਟਲ ਬਹੁਤ ਲੱਗ ਗਈਆਂ ਨੇ, ਮਗਰ ਲਾ ਕੇ ਰੱਖੋ ਵੀ ਤੁਹਾਡੀ ਦੂਰੋਂ ਪਤਾ ਲੱਗ ਸਕੇ ਬੱਸਾਂ ਵਾਲਿਆਂ ਨੂੰ, ਕਾਰਾਂ ਵਾਲਿਆਂ ਨੂੰ ਵੀ ਟਰਾਲੀ ਆ ਰਹੀ ਹੈ।
ਟਰੈਕਟਰ ਟਰਾਲੀ ਵਾਲਿਆਂ ਨੂੰ।
ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹੈ ਬਚਿੱਤਰ ਸਿੰਘ।
ਸਰ, ਧੁੰਦ ਜਿਹੜੀ ਅੱਜ ਪਹਿਲੀ ਪਈ ਹੈ, ਕਿੰਨੀ ਕੁ ਪਰੇਸ਼ਾਨੀ ਆਉਂਦੀ ਡਰਾਈਵਰਾਂ ਨੂੰ?
ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ ਜੀ ਗੱਡੀਆਂ ਚਲਾਉਣ ਦੇ ਵਿੱਚ, ਸਭ ਤੋਂ ਜ਼ਿਆਦਾ ਡਰਾਈਵਰ ਨੂੰ, ਭਾਵੇਂ ਉਹ ਸਰਕਾਰੀ ਆ ਭਾਵੇਂ ਉਹ ਪ੍ਰਾਈਵੇਟ ਵਾ। ਜਾਨ ਤਾਂ ਸਾਰਿਆਂ ਦੀ ਇੱਕੋ ਜਿਹੀ ਆ, ਪਰਿਵਾਰ ਆ, ਮਗਰ ਬੱਚੇ ਆ। ਹਰ ਇੱਕ ਨੂੰ ਆਪਣੀ ਗੱਡੀ ਜਿਹੜੀ ਆ ਸਲੋਅ ਚਲਾਉਣੀ ਚਾਹੀਦੀ ਆ। ਗੱਡੀਆਂ ਦੀਆਂ ਲਾਈਟਾਂ ਵਗੈਰਾ, ਡਿਮ ਲਾਈਟਾਂ, ਇੰਡੀਕੇਟਰ, ਇਸ਼ਾਰੇ ਵਗੈਰਾ ਸਾਰੇ ਜਗਣੇ ਚਾਹੀਦੇ ਗੱਡੀਆਂ ਦੇ। ਗੱਡੀ ਭਾਵੇਂ ਕੋਈ ਵੀ ਹੋਵੇ, ਭਾਵੇਂ ਨਿੱਕੀ ਵੀ ਭਾਵੇਂ ਵੱਡੀ ਆ, ਕਾਰ ਵਾ, ਬੱਸ ਵਾ, ਜੋ ਵੀ ਆ, ਟਰੱਕ ਵਾ, ਇਸ ਕਰਕੇ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ, ਐਕਸੀਡੈਂਟ ਹੋਣ ਦਾ ਕਾਰਨ ਇਹੋ ਬਣਦੇ ਜ਼ਿਆਦਾ ਵੀ ਅੱਗੇ ਦਿਖਾਈ ਘੱਟ ਦਿੰਦਾ ਵਾ, ਲਾਈਟਾਂ ਵਗੈਰਾ ਘੱਟ ਚੱਲਦੀਆਂ। ਅੱਜ ਕੱਲ੍ਹ ਟਰਾਲੀਆਂ ਚੱਲਦੀਆਂ ਗੰਨੇ ਵਾਲੀਆਂ, ਉਹਨਾਂ ਦੇ ਮਗਰ ਕੋਈ ਵੀ ਲਾਈਟ ਨਹੀਂ ਹੁੰਦੀ, ਉਹਦਾ ਕਰਕੇ ਬਹੁਤ ਜ਼ਿਆਦਾ ਡਰਾਈਵਰ ਨੂੰ ਪਰੇਸ਼ਾਨੀ ਆਉਂਦੀ, ਐਕਸੀਡੈਂਟ ਤਾਂ ਹੁੰਦੇ ਜ਼ਿਆਦਾ। ਇਸ ਕਰਕੇ ਲਾਈਟ ਜ਼ਰੂਰ ਚਾਹੀਦੀ ਗੱਡੀ ਦੀ, ਡਿਮ ਲਾਈਟ, ਇੰਡੀਕੇਟਰ ਇਹ ਜਗਣੇ ਚਾਹੀਦੇ ਆ।
ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਨੌਜਵਾਨ ਅੱਜ ਕੱਲ੍ਹ ਦੇ ਵੈਸੇ ਵੀ ਗੱਡੀਆਂ ਲੈ ਕੇ ਫਿਰਦੇ ਰਹਿੰਦੇ?
ਮੇਰਾ ਤਾਂ ਇਹੋ ਸੁਝਾਅ ਆ ਸਾਰਿਆਂ ਨੂੰ, ਵੇਖੋ ਵੀ ਆਪਣੀ ਜਾਨ ਦੀ ਆਪ ਅਸੀਂ ਰਾਖੀ ਕਰੀਏ, ਗਲ ਗੱਡੀ ਜਿਹੜੀ ਗਲਤ ਨਾ ਚਲਾਈਏ, ਓਵਰਟੇਕ ਵਗੈਰਾ ਧੁੰਦ 'ਚ ਨਾ ਕਰੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਵੀ ਲਾਈਟਾਂ ਵਗੈਰਾ ਦਾ ਧਿਆਨ ਰੱਖੋ, ਗੱਡੀ ਜਿਹੜੀ ਆ ਜ਼ਿਆਦਾ ਓਵਰ ਸਪੀਡ ਨਹੀਂ ਚਲਾਉਣੀ ਚਾਹੀਦੀ ਧੁੰਦ ਦੇ ਵਿੱਚ। ਮੈਂ ਤਾਂ ਇਹੋ ਕਹੂੰਗਾ ਵੀ ਆਪਣੀ ਜਾਨ ਦੀ ਆਪ ਰਾਖੀ ਕਰੋ।
ਪਈ ਹੈ, ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਧੁੰਦ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਕੁਝ ਜਿਹੜੇ ਹੈਵੀ ਵਾਹਨ ਆ, ਗੰਨੇ ਵਾਲੀਆਂ ਟਰਾਲੀਆਂ, ਤੂੜੀ ਵਾਲੇ ਟਰੱਕ, ਇਹਨਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਤੇ ਟਰਾਲੀਆਂ ਟਰੂਲੀਆਂ ਦਾ ਤਾਂ ਇੱਦਾਂ ਵਾ ਵੀ ਮਤਲਬ ਕੋਈ ਇੰਡੀਕੇਟਰ ਵੀ ਹੈ ਨਹੀਂ ਪਿੱਛੇ।